ਕਾਂਗਰਸ ਦੇ ਗੱਠਜੋੜ ਦੇ ਪ੍ਰਚਾਰ ਵਾਸਤੇ ਅੱਜ ਅਸਾਮ ਚੱਲੇ। ਉਸ ਧਰਤੀ ਤੇ ਚੱਲੇ ਆ ਜਿੱਥੇ ਉਹ ਅੱਜ ਤੋਂ 1 ਸਾਲ ਪਹਿਲਾਂ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਪਹੁੰਚਾਇਆ, ਉਸ ਅਸਾਮ ਦੀ ਧਰਤੀ ਚੱਲੇ। ਤੇ ਮੈਂ ਸਮਝਦਾ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ NSA ਲਾਉਣ ਦਾ ਫੈਸਲਾ ਵੀ ਵਾਪਸ ਲਓ। ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਨਰਲ ਡਾਇਰ ਬਣੇ ਹੋ। ਕੱਲ ਤਾਂ ਪੈੱਗ ਲਾ ਕੇ ਖਾਧੀ ਪੀਤੀ 'ਚ ਬਹੁਤ ਕੁਝ ਬੋਲ ਗਏ। ਮੈਨੂੰ ਲੱਗਦਾ ਅੱਜ ਸਵੇਰ ਚੜ੍ਹੀ ਹੈ, ਉਤਰੀ ਵੀ ਹੋਣੀ, ਮਾੜਾ ਮਾਰਕਾ ਵੀ ਪੀ ਲਿਆ ਹੋਣਾ, ਉਹਦਾ ਵੀ ਕੱਲ ਅਸਰ ਸੀ, ਅੱਜ ਪੈੱਗ ਉਤਰ ਵੀ ਗਏ ਹੋਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਕ ਮੈਂ ਸਮਝਦਾ ਲੰਮੇ ਸਮੇਂ ਤੱਕ ਯਾਦ ਰਹੂਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਇੰਸ ਦੇ ਪ੍ਰਚਾਰ ਵਾਸਤੇ, ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ, ਕਾਂਗਰਸ ਦੇ ਗੱਠਜੋੜ ਦੇ ਪ੍ਰਚਾਰ ਵਾਸਤੇ ਅੱਜ ਅਸਾਮ ਚੱਲੇ। ਉਸ ਧਰਤੀ ਤੇ ਚੱਲੇ ਆ ਜਿੱਥੇ ਉਹ ਅੱਜ ਤੋਂ 1 ਸਾਲ ਪਹਿਲਾਂ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਪਹੁੰਚਾਇਆ, ਉਸ ਅਸਾਮ ਦੀ ਧਰਤੀ ਚੱਲੇ। ਵੈਸੇ ਮਾਨ ਸਾਹਿਬ, ਜੇ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ NSA ਲਾਉਣ ਦਾ ਫੈਸਲਾ ਵੀ ਵਾਪਸ ਲਓ। ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾਂ ਨੂੰ, ਚਾਹੇ ਉਹ ਅੰਮ੍ਰਿਤਪਾਲ ਦੀ ਮਾਂ, ਚਾਹੇ ਉਹ ਪੱਪਲਪ੍ਰੀਤ ਦੇ ਮਾਤਾ ਜੀ ਨੇ, ਉਹਨਾਂ ਤੇ ਵੀ ਤੁਸੀਂ ਆਹ ਕੇਸ ਬਣਾ ਕੇ 751 ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅ ਐਂਡ ਆਰਡਰ ਖਰਾਬ ਹੁੰਦਾ। ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਮਾਵਾਂ ਵੀ ਮਾਹੌਲ ਖਰਾਬ ਕਰ ਸਕਦੀਆਂ, ਮਗਰ ਅੱਜ ਚਲੋ ਇਹ ਤਾਂ ਗੱਲ ਸਾਹਮਣੇ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ। ਪਹਿਲਾਂ ਹਰਿਆਣੇ ਗਏ, ਫਿਰ ਦਿੱਲੀ ਗਏ, ਹੁਣ ਅਸਾਮ ਚੱਲੇ ਹੋ। ਜੇ ਅਸਾਮ ਚੱਲੇ ਹੀ ਹੋ, ਜੇ ਕੇਜਰੀਵਾਲ ਦੀ ਰਿਹਾਈ ਮੰਗ ਸਕਦੇ ਹੋ ਸ਼ਰਾਬ ਘੁਟਾਲੇ 'ਚ, ਜਾਂ ਸ਼ਹੀਦ ਭਗਤ ਸਿੰਘ ਖਟਕੜ ਕਲਾਂ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘੁਟਾਲੇ ਦੀ ਵਾਸਤੇ ਤੁਸੀਂ ਆਪਦਾ ਇਹ ਮਰਨ ਵਰਤ ਰੱਖ ਸਕਦੇ ਹੋ ਜਾਂ ਅਨਸ਼ਨ ਰੱਖ ਸਕਦੇ ਹੋ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਕੱਲਾ ਨਾਰਾ ਨਹੀਂ ਮਾਰੋਗੇ, ਆਪ ਦਾ ਗਲਤ ਫੈਸਲਾ, NSA ਲਾਉਣ ਦਾ ਫੈਸਲਾ, these ਡਰਕੋਨੀਅਨ ਲਾਜ਼, ਇਹ ਕਾਲੇ ਕਾਨੂੰਨ, ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਵਾਪਸ ਲਓਗੇ ਔਰ ਜਿਹੜੇ ਉਹ ਸਾਡੇ ਉੱਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ NSA ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ। ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਨਰਲ ਡਾਇਰ ਬਣੇ ਹੋ। ਕੱਲ ਤਾਂ ਪੈੱਗ ਲਾ ਕੇ ਖਾਧੀ ਪੀਤੀ 'ਚ ਬਹੁਤ ਕੁਝ ਬੋਲ ਗਏ। ਮੈਨੂੰ ਲੱਗਦਾ ਅੱਜ ਸਵੇਰ ਚੜ੍ਹੀ ਹੈ, ਉਤਰੀ ਵੀ ਹੋਣੀ, ਮਾੜਾ ਮਾਰਕਾ ਵੀ ਪੀ ਲਿਆ ਹੋਣਾ, ਉਹਦਾ ਵੀ ਕੱਲ ਅਸਰ ਸੀ। ਅੱਜ ਪੈੱਗ ਉਤਰ ਵੀ ਗਏ ਹੋਣੇ। ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ, ਆਸ ਕਰੂੰਗਾ, ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ, ਪੰਜਾਬੀਅਤ, ਪੰਜਾਬ ਦੇ ਭਲੇ ਦੀ, ਕਿਸਾਨ ਦੀ, ਪੰਜਾਬੀ 'ਚ ਵਸਦੇ, ਪੰਜਾਬ 'ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।